ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਾਂ ਪੱਟੀ ਦੇ ਰੇਲਵੇ ਸਟੇਸ਼ਨ ਦੇ ਸਾਹਮਣੇ, ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਹੜੀ ਅ, ਬੂਟਿਆਂ ਦੀ ਸ਼ੁਰੂਆਤ ਕੀਤੀ ਗਈ ਹੈ ਲਗਾਉਣ ਦੀ। ਜਿੱਥੇ ਛਾਂਦਾਰ ਬੂਟੇ ਲਗਾਏ ਜਾਂਦੇ ਨੇ, ਉੱਥੇ ਫਲਦਾਰ ਵੀ ਬੂਟੇ ਲਗਾਏ ਜਾਂਦੇ ਨੇ। ਤੇ ਗੱਲਬਾਤ ਕਰਾਂਗੇ ਇੱਥੋਂ ਦੀ ਸੁਸਾਇਟੀ ਦੇ ਨਾਲ ਤੇ ਅ, ਸਾਡੇ ਨਾਲ ਜੁੜ ਚੁੱਕੇ ਨੇ ਅ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਮਿੰਨੀ ਜੰਗਲ ਲਗਾਏ ਜਾ ਰਹੇ ਨੇ ਤੇ ਉਹਨਾਂ ਦੀ ਕਿੱਦਾਂ ਰੱਖਿਆ ਕੀਤੀ ਜਾਂਦੀ ਹੈ, ਜਾਂ ਸੜਕਾਂ ਤੇ ਜਿਹੜੇ ਅ, ਬੂਟੇ ਲਗਾਏ ਜਾ ਰਹੇ ਨੇ ਸਰਕਾਰ ਵੱਲੋਂ, ਲੋਕਾਂ ਵੱਲੋਂ, ਜਿਹੜਾ ਪਿੰਡ ਦੇ ਲੋਕਾਂ ਦਾ ਵੀ ਜ਼ਿੰਮੇਵਾਰੀ ਜਿਹੜੀ ਬਣੀ ਹੋਈ ਹੈ ਇਸ ਵਕਤ ਬੂਟੇ ਲਗਾਉਣ ਦੀ। ਉੱਥੇ ਹੀ ਗੁੱਜਰ ਜਿਹੜੇ ਆਪਣੇ ਅਵਾਰਾ ਜਿਹੜੇ ਪਸ਼ੂ ਛੱਡਦੇ ਨੇ, ਉਹਨਾਂ ਤੇ ਵੀ ਰੋਕਥਾਮ ਲਾਉਣ ਦੀ ਗੱਲਬਾਤ ਕੀਤੀ ਹੈ। ਤੇ ਗੱਲਬਾਤ ਕਰਦੇ ਆ, ਅੱਜ ਅ, ਪਿੱਛੇ ਸਾਡੇ ਨਾਲ ਸੁਸਾਇਟੀ ਖੜੀ ਹੈ ਜਿਹੜੀ ਬੂਟੇ ਲਗਾ ਰਹੀ ਹੈ, ਗੱਲਬਾਤ ਉਹਨਾਂ ਨਾਲ ਕਰਦੇ ਆ ਤੇ ਗੱਲ ਕਰਾਂਗੇ ਲਾ- ਅ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ। ਹਾਂਜੀ ਮੰਤਰੀ ਸਾਹਿਬ, ਅੱਜ ਜਿਹੜਾ ਪੱਟੀ ਦੇ ਸਟੇਸ਼ਨ ਦੇ ਸਾਹਮਣੇ ਜਿਹੜੇ ਬੂਟੇ ਲਗਾਏ ਜਾ ਰਹੇ ਨੇ, ਵੱਧਦੀ ਗਰਮੀ ਨੂੰ, ਤਾਪਮਾਨ ਨੂੰ ਲੈ ਕੇ ਜਿਹੜਾ ਹਨਾ ਵਾਤਾਵਰਨ ਨੂੰ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ, ਤੇ ਅੱਜ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਬੂਟੇ ਲਾਉਣ ਦੀ, ਤੇ ਹੁਣ ਤੱਕ ਕਿੰਨੇ ਬੂਟੇ ਜਿਹੜੇ ਲਗਾ ਚੁੱਕੇ ਹੋ ਤੇ ਕਿਹੜੀ ਕਿਹੜੀ ਕਿਸਮ ਦੇ ਬੂਟੇ ਨੇ?
ਇਹ ਬੂਟਿਆਂ ਦੀ ਜਿਹੜੀ ਸ਼ੁਰੂਆਤ ਆ ਪੰਜਾਬ ਸਰਕਾਰ ਵੱਲੋਂ ਤੇ ਅਹ ਪਿਛਲੇ ਜਦੋਂ ਢਾਈਆਂ ਸਾਲਾਂ ਤੋਂ ਸਰਕਾਰ ਬਣੀ ਆ, ਉਦੋਂ ਦੇ ਹੀ ਬੂਟੇ ਲੱਖਾਂ ਦੀ ਗਿਣਤੀ ਦੇ ਵਿੱਚ ਲੱਗ ਗਏ ਆ। ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਦਰਖਤ ਉਹ ਲੱਗਦੇ ਰਹਿਣਗੇ। ਸਾਡੇ ਮਿੱਤਰ ਨੇ, ਦੋਸਤ ਆ ਮੇਰੇ, ਹੈਂਡ ਹੈਲਪਿੰਗ ਸੁਸਾਇਟੀ ਪੱਟੀ, ਪਵਨ ਜੀ, ਸੂਦ ਸਾਹਿਬ, ਜੋਸ਼ੀ ਸਾਹਿਬ, ਹੋਰ ਵੀ ਜਿੰਨੇ ਸਾਥੀ ਆ, ਸਾਰਿਆਂ ਦਾ ਬੜਾ ਵੱਡਾ ਯੋਗਦਾਨ ਹੈ। ਬਿੰਕੂ ਪ੍ਰਧਾਨ ਜੀ, ਬੱਬੂ ਜੀ ਮੈਡੀਕਲ ਵਾਲੇ, ਰਾਜੂ ਜੀ, ਹੋਰ ਵੀ ਜਿੰਨੇ ਸਾਥੀ ਆ, ਇਹਨਾਂ ਸਾਰਿਆਂ ਨੇ ਰਲ ਕੇ ਬੜਾ ਵੱਡਾ ਉਪਰਾਲਾ ਕੀਤਾ। ਇਹ ਹਰ ਸਾਲ ਜਦੋਂ ਰੁੱਖ ਲੱਗਣ ਦੀ ਮਤਲਬ ਰੁੱਤ ਆਉਂਦੀ ਆ, ਇਹ ਰੁੱਖ ਲਗਾਉਂਦੇ ਆ, ਲੋਕਾਂ ਦੀ ਭਲਾਈ ਲਈ ਇਹ ਕੰਮ ਕਰਦੇ। ਸਮੇਂ-ਸਮੇਂ ਤੇ ਆਪਦੀ ਸੁਸਾਇਟੀ ਵੱਲੋਂ ਗਰੀਬਾਂ ਦੀ ਮਦਦ ਵੀ ਕਰਦੇ ਆ, ਹੋਰ ਚੰਗੇ ਕੰਮ ਕਰਨ ਲਈ ਇਹ ਸੁਸਾਇਟੀ ਅੱਗੇ ਆਉਂਦੀ ਆ।
ਕਿਹੜੀ ਕਿਹੜੀ ਕਿਸਮ ਦੇ ਅ, ਮੰਤਰੀ ਸਾਹਿਬ ਜਿਹੜੇ ਬੂਟੇ ਲਗਾਏ ਜਾ ਰਹੇ ਨੇ?
ਇਹ ਜਿਹੜੀ ਕਿਸਮ ਆ, ਫਲਦਾਰ ਬੂਟੇ ਵੀ ਲਾਏ ਆ, ਅਮਰੂਦ, ਜਾਮਣ, ਅੰਬ, ਹਰ ਤਰ੍ਹਾਂ ਦਾ ਬੂਟਾ ਲਾਇਆ, ਬੋਹੜ, ਪਿੱਪਲ, ਨਿੰਮ, ਤਰਵੈਣੀ ਜਿਹੜੀ ਆਪਾਂ ਆਖ ਦਿੰਦੇ ਆ ਬੋਹੜ, ਪਿੱਪਲ, ਨਿੰਮ ਦੀ, ਇਹ ਚੌਵੀ ਘੰਟੇ ਆਕਸੀਜਨ ਦਿੰਦੇ ਆ। ਤੇ ਸਾਨੂੰ ਹਰ ਮਨੁੱਖ ਨੂੰ ਜਿਹੜੇ ਆ ਰੁੱਖ ਲਾਉਣੇ ਚਾਹੀਦੇ ਆ, ਕਿਉਂਕਿ ਸਾਡਾ ਜੇ ਜੀਵਨ ਤਾਂ ਹੀ ਵਧੀਆ ਚੱਲੂਗਾ ਜਨ ਜੀਵਨ, ਜੇ ਅਸੀਂ ਆਪਦੇ ਆਲੇ ਦੁਆਲੇ ਨੂੰ ਹਰਿਆ ਭਰਿਆ ਰੱਖਾਂਗੇ, ਰੁੱਖ ਲਾਵਾਂਗੇ। ਰੁੱਖਾਂ ਚੋਂ ਹੀ ਆਕਸੀਜਨ ਆਉਣੀ ਆ ਤੇ ਉਹਦੇ ਨਾਲ ਹੀ ਜਿਹੜਾ ਆਦਮੀ ਆ, ਵਿਅਕਤੀ ਆ, ਔਰਤ ਆ, ਉਹਨਾਂ ਨੇ ਸਾਹ ਲੈਣਾ। ਤੇ ਬਿਮਾਰੀਆਂ ਵੀ ਤਾਂ ਹੀ ਜ਼ਿਆਦੀਆਂ ਵੱਧਦੀਆਂ ਜਾਂਦੀਆਂ ਕਿਉਂਕਿ ਰੁੱਖ ਘਟ ਗਏ ਆ, ਰੁੱਖਾਂ ਦੀ ਲਗਾਤਾਰ ਕਟਾਈ ਹੁੰਦੀ ਰਹੀ ਆ, ਰੁੱਖ ਲੱਗੇ ਘੱਟ ਆ। ਮੌਸਮ ਦੇ ਵਿੱਚ ਜਿਹੜੀ ਗਰਮੀ ਆ ਗਈ ਆ, ਤਾਪਮਾਨ ਵਾਧਾ ਵੀ ਇਸੇ ਕਰਕੇ ਹੀ ਆ ਵੀ ਰੁੱਖ ਘੱਟ ਨੇ। ਜਿੰਨੇ ਰੁੱਖ ਵੱਧ ਲੱਗਣਗੇ, ਓਨੀਆਂ ਬਿਮਾਰੀਆਂ ਇਨਸਾਨ ਦੇ ਵਿੱਚ ਘੱਟ ਆਉਣਗੀਆਂ, ਓਨਾ ਹੀ ਵਿਅਕਤੀ ਜਿਹੜਾ ਤੰਦਰੁਸਤ ਹੋਊਗਾ। ਤੇ ਮੈਂ ਬੇਨਤੀ ਕਰਦਾ ਹਰ ਮਨੁੱਖ ਨੂੰ ਆਪਦੇ ਜਨਮ ਦਿਨ ਵਾਲੇ ਦਿਨ ਘੱਟੋ ਘੱਟ ਦਸ ਰੁੱਖ ਲਾਉਣੇ ਚਾਹੀਦੇ ਆ ਤੇ ਨਾਲ ਉਹਨਾਂ ਰੁੱਖਾਂ ਨੂੰ ਪਾਲਣ ਦਾ ਅਹਿਦ ਵੀ ਲੈਣਾ ਚਾਹੀਦਾ। ਇਹ ਨਹੀਂ ਵੀ ਆਪਾਂ ਬੂਟੇ ਲਾਤੇ ਤੇ ਮੁੜ ਕੇ ਨਾ ਆਪਾਂ ਪਾਣੀ ਪਾਈਏ, ਨਾ ਧਿਆਨ ਰੱਖੀਏ। ਬੂਟੇ ਆਪਾਂ ਵਾਧੂ ਲਾ ਦਿੰਦੇ ਆ, ਬੂਟੇ ਤੇ ਹਰ ਬੰਦਾ ਲਾਉਂਦਾ ਵਾ, ਵੇਖੋ ਵੇਖੀ ਇੱਕ ਦੂਜੇ ਨੂੰ, ਪਰ ਉਹਨੂੰ ਮੁੜ ਕੇ ਆਪਾਂ ਪਾਲਣ ਲਈ ਧਿਆਨ ਨਹੀਂ ਦਿੰਦੇ। ਆਪਾਂ ਨੂੰ ਚਾਹੀਦਾ ਮੁੜ ਕੇ ਉਹਨੂੰ ਪਾਣੀ ਵੀ ਦਿੰਦੇ ਰਹੀਏ, ਉਹਦਾ ਧਿਆਨ ਰੱਖੀਏ ਵੀ ਕੋਈ ਕਿਸੇ ਦਾ ਅਵਾਰਾ ਜਾਨਵਰ ਜਾਂ ਕਿਸੇ ਦਾ ਪਾਲਤੂ ਜਾਨਵਰ ਤਾਂ ਨਹੀਂ ਉਹਦਾ ਕੋਈ ਨੁਕਸਾਨ ਕਰਦਾ ਪਿਆ, ਤੋੜਦਾ ਪਿਆ ਜਾਂ ਉਹਨੂੰ ਜਿਵੇਂ ਚਾਰਨ ਲਈ ਲੋਕ ਛੱਡ ਦਿੰਦੇ ਆ ਪਸ਼ੂਆਂ ਨੂੰ ਤੇ ਉਹ ਡੰਗਰ ਬੂਟਿਆਂ ਨੂੰ ਵੀ ਖਾ ਜਾਂਦੇ ਆ।
ਬਿਲਕੁਲ ਮੰਤਰੀ ਸਾਹਿਬ, ਜੇ ਗੱਲ ਕਰੀਏ ਗੁੱਜਰਾਂ ਦੀ ਤੇ ਗੁੱਜਰ ਸੜਕਾਂ ਦੇ ਉੱਤੇ ਸ਼ਰੇਆਮ ਇਸ ਤਰ੍ਹਾਂ ਛੱਡ ਦਿੰਦੇ ਨੇ ਆਪਣੇ ਆਵਾਰਾ ਕਰਕੇ ਪਸ਼ੂ, ਤੇ ਪਸ਼ੂ ਜਿਹੜੇ ਨੇ ਉਹ ਅ, ਬੂਟਿਆਂ ਨੂੰ ਖਾ ਜਾਂਦੇ ਨੇ। ਇਹਦੇ ਵਾਸਤੇ ਵੀ ਕੁਝ ਕੀਤਾ ਜਾ ਰਿਹਾ?
ਵੇਖੋ, ਇਹ ਤੇ ਸਾਨੂੰ ਸਾਰੇ ਸਾਥੀਆਂ ਨੂੰ ਅਵੇਅਰ ਹੋਣਾ ਪਊਗਾ, ਜਿਹੜੇ ਕੋਈ ਅਵਾਰਾ ਡੰਗਰ ਆ ਜਾਂ ਜਿਵੇਂ ਗੁੱਜਰ ਆਪਦੇ ਪਸ਼ੂ ਲਈ ਫਿਰਦੇ ਆ, ਇਹ ਤੇ ਮਹੱਲੇ ਵਾਲਿਆਂ ਨੂੰ, ਵਾਰਡਾਂ ਵਾਲਿਆਂ ਨੂੰ, ਪਿੰਡਾਂ ਵਾਲਿਆਂ ਨੂੰ ਅਵੇਅਰ ਹੋ ਕੇ ਇਹਨਾਂ ਲੋਕਾਂ ਨੂੰ ਰੋਕਣਾ ਪਊਗਾ। ਹੁਣ ਸਰਕਾਰ ਸਾਰੇ ਕੰਮ ਜੇ ਕਹੀਏ ਵੀ ਆਪਾਂ ਸਰਕਾਰ ਹੀ ਕਰੀ ਜਾਵੇ, ਸਾਡੇ ਵੱਲੋਂ ਤੇ ਰੋਕ ਆ ਵੀ ਕੋਈ ਜਿੱਥੇ ਅਸੀਂ ਬੂਟੇ ਲਾਉਂਦੇ ਆ ਕੋਈ ਪਸ਼ੂ ਲੈ ਕੇ ਉੱਥੇ ਨਾ ਫਿਰੇ, ਨਾ ਕੋਈ ਆਪਦੇ ਡੰਗਰ ਚਾਰੇ। ਪਰ ਜਿਵੇਂ ਕਈ ਵਾਰ ਹੁੰਦਾ ਸਵੇਰੇ ਸਵੇਰੇ ਜਾਂ ਕਿਤੇ ਦੁਪਹਿਰੇ, ਸਾਡੇ ਅਧਿਕਾਰੀ ਨਹੀਂ ਹੁੰਦੇ ਕਈ ਵਾਰ ਜੰਗਲਾਤ ਦੇ, ਉਦੋਂ ਦਾ ਲਾ ਕੇ ਲੋਕੀ ਡੰਗਰ ਲੈ ਆਉਂਦੇ ਆ, ਜਿਵੇਂ ਫਿਰਦੇ ਆ ਆਪ ਗੁੱਜਰ ਜਿਵੇਂ ਆਪਾਂ ਕਿਹਾ। ਇਹ ਤੇ ਸਾਰੀ ਸੰਗਤ ਨੂੰ ਚਾਹੀਦਾ ਵੀ ਅਸੀਂ ਆਪਦਾ ਆਲਾ ਦੁਆਲਾ ਜਿਹੜਾ ਹਰਿਆ ਭਰਿਆ ਕਿਵੇਂ ਰੱਖਣਾ, ਅਸੀਂ ਆਪਦੇ ਰੁੱਖ ਕਿਵੇਂ ਬਚਾਉਣੇ ਆ। ਇਹਨਾਂ ਲੋਕਾਂ ਨੂੰ ਏਕਤਾ ਕਰਕੇ ਰੋਕਣ ਦੀ ਲੋੜ ਆ ਵੀ ਤੁਸੀਂ ਆਪਦੇ ਪਸ਼ੂ ਜੇ ਰੱਖੇ ਆ, ਆਪਦੇ ਪੱਠੇ ਪਾਓ, ਚਾਰਾ ਲਿਆਓ, ਉਹ ਪਾਓ, ਨਾ ਕਿ ਸਾਡੇ ਜਿੱਥੇ ਅਸੀਂ ਰੁੱਖ ਲਾਏ ਆ ਉਹਨਾਂ ਰੁੱਖਾਂ ਨੂੰ ਤੋੜੋ ਜਾਂ ਖਾਲੀ ਜਗ੍ਹਾ ਦੇ ਉੱਤੇ ਡੰਗਰ ਚਾਰ ਕੇ ਤੇ ਸਾਡੇ ਹਰੇ ਭਰੇ ਵਾਤਾਵਰਨ ਦਾ ਨੁਕਸਾਨ ਕਰੋ।
ਠੀਕ ਹੈ।